ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਜੀ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਕੀ ਨਾਮ ਬਾਬਾ ਜੀ ਆਪਣਾ ਜੀ?
ਮੇਰਾ ਨਾਮ ਰਜਿੰਦਰ ਸਿੰਘ ਹੈ ਜੀ, ਪਿੰਡ ਚੱਕਰਾ ਜੀ।
ਰਜਿੰਦਰ ਸਿੰਘ ਜੀ। ਕਿਹੜਾ ਪਿੰਡ ਜੀ? ਰਜਿੰਦਰ ਸਿੰਘ, ਪਿੰਡ ਚੱਕਰ ਤੋਂ। ਅੱਛਾ ਬਾਬਾ ਜੀ, ਇਹ ਜਿਹੜੇ ਲੰਗਰ ਹੁਣ ਸੇਵਾ ਇੱਥੇ ਕਰ ਰਹੇ ਹੋ, ਇੱਥੇ ਹੁਣ ਲੰਗਰ ਤਿਆਰ ਕਰਕੇ ਸ਼ੁਰੂ ਕਰਕੇ ਜੀ?
ਨਹੀਂ ਜੀ, ਇਹ ਇਸ ਪਿੰਡ ਦੀ ਸਾਰੀ ਮਰਿਆਦਾ ਇਸ ਪਿੰਡ ਦੇ ਵਿੱਚੋਂ ਜਾਣੀ ਕਿ ਲੰਗਰ ਬਣ ਕੇ ਆਉਂਦਾ, ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚੋਂ ਬਣ ਕੇ ਆਉਂਦਾ ਜੀ ਪ੍ਰਸ਼ਾਦਾ। ਇਹ ਜੋ ਕਿ ਲੰਗਰ ਦੀ ਸੇਵਾ ਜੀ, ਇਹ ਧੰਨ ਧੰਨ ਬਾਬਾ ਪ੍ਰਕਾਸ਼ ਨੰਦ ਸਿੰਘ ਦੇ ਮਰਿਆਦਾ ਅਨੁਸਾਰ ਚਲਾਇਆ ਜਾਂਦਾ ਜੀ, ਜੋ ਕਿ ਇਹ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੇ ਨਾਲ ਚੱਲ ਰਿਹਾ ਜੀ। ਇਹ ਜੋ ਕਿ ਇੱਥੇ ਮੇਨ ਗੱਲ ਇਹ ਹੈ ਜੀ ਕਿ ਇੱਥੇ ਮੱਥਾ ਪੈਸਿਆਂ ਦਾ ਨਹੀਂ ਟੇਕਿਆ ਜਾਂਦਾ ਤੇ ਮਿਸਰੀ ਦਾ ਪ੍ਰਸ਼ਾਦ ਚੜ੍ਹਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਿਹੜਾ ਪਿੰਡ ਆਪਣਾ ਜੀ?
ਝੋਰੜਾ ਜੀ, ਸੁਖਦੇਵ ਸਿੰਘ ਜੀ।
ਇਹ ਜਿਹੜਾ ਸਮਾਗਮ ਹੈਗਾ, ਇਹ ਕਿਸ ਨੂੰ ਸਮਰਪਿਤ ਹੈ ਜੀ?
ਇਹ ਜੀ ਧੰਨ ਧੰਨ ਬਾਬਾ ਨੰਦ ਸਿੰਘ ਜੀ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਦਾ ਜਨਮ ਦਿਹਾੜੇ ਨੂੰ ਸਮਰਪਿਤ ਆ। ਇੱਕ ਤਰੀਕ ਨੂੰ ਸ੍ਰੀ ਅਖੰਡ ਪਾਠ ਤੱਕ ਰੱਖਿਆ ਜਾਂਦਾ ਤੁਕ ਤੁਕ ਵਾਲੇ, ਤੇ ਪੱਚੀ ਤਰੀਕ ਨੂੰ ਇਹਨਾਂ ਦੇ ਰਾਤ ਨੂੰ ਭੋਗ ਪੈਂਦੇ ਆ ਜੀ, ਤੇ ਪਾਠੀ ਸਿੰਘ ਰਾਤ ਨੂੰ ਬਾਹਰ ਆਉਂਦੇ ਆ। ਛੱਬੀ ਤਰੀਕ ਨੂੰ ਬਾਬਾ ਕਾਲਾ ਸਿੰਘ ਜੀ ਦੀ ਰਿਹਾਈ ਦਾ ਨਗਰ ਕੀਰਤਨ ਨਿਕਲਦਾ ਵਾ ਜੀ, ਤੇ ਬਹੁਤ ਸੰਗਤਾਂ ਲੱਖਾਂ ਦੇ ਵਿੱਚ ਤਾਦਾਦ ਦੇ ਵਿੱਚ ਸੰਗਤਾਂ ਇੱਥੇ ਆਉਂਦੀਆਂ ਵਾ, ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਇੱਥੇ ਆਉਂਦੀਆਂ ਵਾ ਜੀ।
ਸਾਧ ਸੰਗਤ ਜੀ ਨੂੰ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਾਧ ਸੰਗਤ ਜੀ ਨੂੰ ਲੱਖ ਲੱਖ ਮੁਬਾਰਕਾਂ ਜੀ ਆਇਆਂ ਸਾਰੀ ਸੰਗਤ ਜੀ। ਸਾਰੀ ਸੰਗਤ ਜੀ ਨੂੰ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ। ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਸਾਧ ਸੰਗਤ ਜੀ ਨੂੰ ਲੱਖ ਲੱਖ ਮੁਬਾਰਕਾਂ। ਦੇਸਾਂ ਪ੍ਰਦੇਸਾਂ ਵਿੱਚੋਂ ਆਈ ਸੰਗਤ ਜੀ ਨੂੰ ਜੀ ਆਇਆਂ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਥੇ ਬਾ- ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਦੇ ਜਨਮ ਦਿਹਾੜੇ ਤੇ ਬਹੁਤ ਸਮਾਗਮ ਕੀਤੇ ਜਾ ਰਹੇ ਨੇ ਤੇ ਅਖੰਡ ਪਾਠ ਭੋਗ ਕੀਤੇ ਜਾ ਰਹੇ ਨੇ ਤੇ ਜੇ- ਜਿਹੜੇ ਵੀ ਸੇਵਾਦਾਰ ਨੇ ਉਹ ਮਨ ਭਾਵ ਨਾਲ ਸੇਵਾ ਕਰ ਰਹੇ ਨੇ ਅਤੇ ਇੱਥੇ ਬਹੁਤ ਇਕੱਠ ਹੋ ਰਿਹਾ ਤੇ ਬਹੁਤ ਸੰਗਤਾਂ ਪਿਆਰ ਨਾਲ ਸੇਵਾ ਸੂਵਾ ਕਰ ਰਹੀਆਂ ਨੇ ਤੇ ਜੀ ਇੱਥੇ ਅਹ, ਇੱਥੇ ਸੇ- ਇੱਥੇ ਸੇਵਾ ਮਨ ਭਾਵਨਾ ਕੀਤੇ ਜਾਂਦੇ ਨੇ। ਬਹੁਤ ਤਰ੍ਹਾਂ ਤਰ੍ਹਾਂ ਦੀਆਂ ਸੇਵਾ ਨੇ, ਝਾੜੂ ਦੀ ਸੇਵਾ ਨਾਲ ਬਰਤਨ ਧੋਣ ਦੀ ਸੇਵਾ ਤੇ ਪ੍ਰਸਾਦੇ ਦੀ ਸੇਵਾ, ਬਹੁਤ ਪ੍ਰਕਾਰ ਦੀਆਂ ਸੇਵਾ ਨੇ। ਇੱਥੇ ਬਹੁਤ ਇਕੱਠ ਹੋ ਰਿਹਾ ਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਨਾਮ ਆਪਣਾ ਜੀ?
ਸੁਧਾਕਰ ਸਿੰਘ।
ਤੁਹਾਡਾ ਕਿਹੜਾ ਪਿੰਡ ਹੈ ਜੀ?
ਜੋਲਾਂ।
ਜੋਲਾ। ਬਾਬਾ ਜੀ, ਜਿਹੜਾ ਇਹ ਸਮਾਗਮ ਆ।